ਅ ਡਿਸਟ੍ਰਿਕਟ ਹਸ਼ਰਪੁਰ ਦੇ ਵਿੱਚ ਕੁਝ ਦਿਨ ਪਹਿਲਾਂ 21 ਤਰੀਕ ਨੂੰ ਦੋ ਲੇਡੀਆਂ ਜਿਹੜੀਆਂ ਹਸਪੀਟਲ ਤੋਂ ਦਵਾਈ ਲੈ ਕੇ ਬਾਹਰ ਨਿਕਲੀਆਂ ਸੀਗੀਆਂ ਔਰ ਤੁਸੀਂ ਉਹਦੀ ਵੀਡੀਓ ਦੇਖੀ ਹੋਣੀ ਕਾਫੀ ਵਾਇਰਲ ਹੋਈ ਸੀਗੀ ਤੇਨੋਂ ਨਾਯਾਨਾ ਨੇ ਇਹਨਾਂ ਤੋਂ ਪੁਆਸ ਖੋਲਿਆ ਸੀਗਾ ਔਰ ਉਹਨੂੰ ਐਸਐਸਪੀ ਸਾਹਿਬ ਲੋ ਬੜੀ ਗੰਭੀਰਤਾ ਨਾਲ ਲਿਆ ਗਿਆ ਉਹ ਸਨੇਚਿੰਗ ਨੂੰ ਔਰ ਅਸੀ ਤਿੰਨ ਦੇ ਤਿੰਨ ਬੰਦੇ ਹੀ ਇਹ ਰੌਂਡ ਅਪ ਕੀਤੇ ਆ ਜਿਹੜੇ ਕਿ ਜਿਨ੍ਹਾਂ ਨੇ ਦੋ ਵਾਰ ਦਾ ਤਾਂ ਹੁਣ ਤੱਕ ਸਾਡੀਆਂ ਜਿਹੜੀਆਂ ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀਗਾ ਉਹ ਦਸਹਰਾ ਗ੍ਰਾਉਂਡ ਤੋਂ ਇਹਨਾਂ ਨੇ ਚੋਰੀ ਕੀਤਾ ਸੀਗਾ ਹੋਰ ਕਵਰ ਰਹਾ ਉਹਦਾ ਮਤਲਬ ਉਹ ਰਿਪੋਰਟ ਦਰਜ ਕੀਤੀ ਕਾ ਔਰ ਸਨੈਚੀ ਇਹਨਾਂ ਨੇ ਉਸੇ ਮੋਟਰਸਾਈਕਲ ਤੇ ਇੱਤੀ ਸੀ ਉਹ ਵੀ ਰਿਕਵਰ ਕਰ ਲਿਆ ਔਰ ਤਿੰਨੇ ਲੇਚੀ ਜਿਹੜੇ ਹੈਗੇ ਆ ਉਸ ਵਾਰ ਦਾ ਜਿੱਥੇ ਤੁਸੀਂ ਸੀਸੀਟੀਵੀ ਇਕ ਕਾਫੀ ਤੁਸੀਂ ਦੇਖਿਆ ਹੋਣਾ ਬਣੀ ਹੋਈਆਂ ਵੀਡੀਓ ਉਹ ਵਾਇਰਲ ਹੋਈਆਂ ਸੀਗੇ ਉਹ ਕਿੰਨੇ ਦੋਸ਼ੀ ਫੌਲਡੇ ਹੈਗੇ ਔਰ ਫਰਦਰ ਸਾਡੇ ਕੋਲ ਡਿਮਾਂਡ ਤੇ ਹੈਗੇ ਔਰ ਦੋ ਤਾਂ ਹੈਗੇ ਆ ਭਦਰਪੁਰ ਮਨ ਲਾਇਆ ਦਾ ਟਟਿਆੜਾ ਮਲਾ ਉੱਥੋਂ ਦੇ ਇੱਕ ਹੈਗਾ ਹਰਦੋਖਾਨਪੁਰ ਦਾ ਇਹਨਾਂ ਦੇ ਨਾਮ ਸ਼ਿਵਮ, ਕ੍ਰਿਸ਼ਮ ਤੇ ਰਾਹੁਲ ਜਿਹੜਾ ਸ਼ਿਵਮ ਤੇ ਕ੍ਰਿਸ਼ਮ ਹੈਗਾ ਇਹਨਾਂ ਤੇ

लेकिन छोटा मोटा रारूड जाए हो जाए बैठपन ही होंगा सीना को दूध जाए को मारू थे आठ कैली वो नहीं होंगा सीना और मेन ज़रा इनका रीज़न है का यही एडिक्ट है कि उधर पूर्ति ले ही यही अपने यहाँ स्नैचिंग करने सीखा तो इसमें भी ऐसा क्या है कि हो रहा है क्या एमी एक तरह एनडी रहेगी या चो ਪਰਚੇ ਦਰਜ ਹੈਗੇ ਇਹ ਜਿਹੜੇ ਤਾਂ ਕੁਝ ਹੀ ਨਾ ਹੋ ਰਹੀ ਸੀ ਉਹਨਾਂ ਚਤਰੀ ਨਹੀਂ ਉਹਦੇ ਚ ਹੁਣ ਆਪਾਂ ਰਿਮਾਂਡ ਲਿਆ ਹਲੇ ਨਹੀਂ ਇੰਟਰੋਗੇਸ਼ਨ ਕਰਾਂਗੇ ਇਹ ਕਿਨਾ ਸਮਾਂ ਕੋਈ ਹੋ ਗਿਆ ਤੀਸਰੇ ਦੋ ਮਿੰਟ ਤੋਂ ਦਸਵਾ ਨਾਮ ਕਰਾ ਬ੍ਰਾਹਮਣ ਹੋਇਆ ਹਲੇ ਰਿਮਾਂਡ ਤੇ ਤੁਹਾਨੂੰ ਕਹਿੰਦੇ ਅੱਜ ਹੀ ਰਿਮਾਂਡ ਲਿਆ ਆ ਕਰਾਂਗੇ ਵੀ ਜਿੱਥੇ-ਜਿੱਥੇ ਕਬਰੀਆਂ ਜਿੱਥੇ ਜੇ ਨਹੀਂ ਵੀ ਦੇ ਦੇ ਸੇਲ ਕਰਦੇ ਆ ਸਾਰਾ ਹੀ ਕੋਤ ਨੂੰ ਰੋਵਾਂਗੇ ਔਰ ਜਿੰਨੇ ਵੀ ਅੱਗੇ ਚੇਂਜ ਚ ਬੰਦੇ ਆਉਣਗੇ ਕਿਸੇ ਨੂੰ ਵਕਸ਼ਿਆ ਨਹੀਂ ਜਾਊਗਾ ਸਰ ਕਿੰਨੀ ਉਮਰ ਕਿੰਨੀ ਕਰੀ ਨਾ ਤੁਸੀਂ ਦੇਖ ਹੀ ਰਹੇ ਆ 23 24 25 ਸਾਲ ਦੀ ਏਜ ਐ ਨਾ ਸਾਰਾ ਯੂਥ ਆ ਦੀਆਂ ਲੈ ਗਈ ਆ ਨਸ਼ੇਰੀ ਹੈ ਅੱਛਾ ਅਬ ਤੁਸੀਂ ਮੈਂ ਕਹਿ ਦਿੱਤਾ ਉਹ ਕਿਹੜੇ ਕਿਹੜੇ ਏਰੀਆ ਚ ਜ਼ਿਆਦਾ ਦਾ ਸਵਾਰਦਾ ਸ਼ਹਿਰ ਦਾ ਏਰੀਆ ਸੀ ਜੀ ਮਾਰਗਲ ਟਾਊਨ ਹੋ ਗਿਆ ਸ਼ਹਿਰ ਦਾ ਏਰੀਆ ਹੋ ਗਿਆ ਇਹਨੂੰ ਵੀ ਜ਼ਿਆਦਾ ਇਹ ਟਾਰਗੇਟ ਲੇਡੀਜ਼ ਲਈ ਜ਼ਿਆਦਾ ਟਾਰਗੇਟ ਕਰਦੇ ਸੀ ਸੱਚੇ ਬਰਾਮੜ ਜੀ ਕਿੰਨੀ ਕਹੋਗੇ ਸਾਰੇ ਅਜਮਾਨ ਹਾਲੇ ਆਪਾਂ ਲਿਆ ਹੈਗਾ ਪਰ ਕਿੱਥੇ ਵੀ ਸਿੱਟਿਆ ਕੀ ਕੀਤਾ ਉਹ ਸਾਰਾ ਹੱਲੇ ਫਰਦਰ ਇਨਵੈਸਟੀਗੇਸ਼ਨ ਚ ਪੂਰਾ ਕੀਤਾ